ਤੁਸੀਂ ਸਾਡਾ ਰਿਪੋਰਟ ਨਹੀਂ ਵਾਪਸ ਕਰੇਂ ਪੈਸੇ ਵਾਪਸ ਨਹੀਂ ਬਿਲਕੁਲ ਨਹੀਂ ਪੈਸੇ ਵਾਪਸ ਨਹੀਂ ਕਰਨੇ ਇੱਕ ਚਵਾਨੀ ਨਹੀਂ ਵਾਪਸ ਕਰੀ ਕਿਉਂ ਨਹੀਂ ਕਰਨੀ ਜੀ ਸਕੈਨ ਦੇਤੀ ਹੈ ਤੇ ਰਿਪੋਰਟ ਕੱਢ ਦਿੱਤੀ ਕਿੱਥੇ ਕਿੱਥੇ ਰਿਪੋਰਟ ਦੇਤੀ ਤੁਸੀਂ ਸਾਡ ਮੈਂ ਜੋ ਤੇਰੀ ਰਿਪੋਰਟ ਹੈਗੀ ਹੈ ਨਾ ਜੋ ਮੈਨੂੰ ਉੱਥੇ ਦਿਖਿਆ ਮੈਂ ਸਭ ਦੇਖ ਲਿਆ ਹੋਰ ਤੇ ਸਰ ਸਵੇਰ ਦੇ ਆਏ ਹੈ ਬੱਚੇ ਪਰਚਾਉਣ ਆਉਣ ਡਿਆ ਮੈਂ ਕੀ ਕਹਿੰਦਾ ਮੈਂ ਤੇਰੇ ਘਰ ਜਾ ਕੇ ਸਕੈਨ ਕਰਾਂ ਤੇਰੇ ਤੇ ਸਰ ਸਵੇਰ ਦੇ ਤੁਸੀਂ ਜੇਟਾ ਦੀ ਮੀਟਿੰਗ ਹੀ ਤੁਸੀਂ ਕਹਿ ਸਕਦੇ ਹੋ ਨਾ ਮੇਰਾ ਸਕੈਨ ਹੋ ਗਿਆ ਨਾ ਨਹੀਂ ਹੋਇਆ ਨਾ ਪੈਸੇ ਵਾਪਸ ਕਰੋ ਨਹੀਂ ਕੋਈ ਪੈਸੇ ਨਹੀਂ ਵਾਪਸ ਕਰਨੇ ਕਿਉਂ ਨਹੀਂ ਹੁਨੇ ਨਹੀਂ ਹੁਨੇ ਵ ਟੱਕੇ ਮਾਰ ਲਿਆ ਮਾਰ ਲਓ ਧੱਕੇ ਹੱਥੀ ਪੈ ਜਾਓ ਮਾਰ ਦੋ ਨਹੀਂ ਮਾਰ ਦੋ ਨਾ ਧੱਕੇ ਕਿਉਂ ਮਾਰਿਆ ਧੱਕੇ ਕਿਉਂ ਮਾਰੇ ਧੱਕੇ ਕਿਉਂ ਮਾਰਦੇ ਹੋ ਪੈਸੇ ਵਾਪਸ ਕਰੋ ਪਹਿਲਾਂ ਮੇਰੇ ਕੰਪਲੀਟ ਦੇ ਪੈਸੇ ਵਾਪਸ ਕਰੋ ਮੇਰਾ 700 ਰੁਪਏ ਲਿਆ ਬਿਨਾਂ ਨਜਾਇਜ਼ ਪੈਸੇ ਕਿਉਂ ਲਏ ਫਿਰ ਤੁਸੀਂ ਜਾਂਦੇ ਪੈਸੇ ਵਾਪਸ ਕਰੋ ਮੇਰੇ ਤੇਰਾ ਦਿਮਾਗ ਖਰਾਬ ਹਾਂ ਨਹੀਂ ਮੇਰਾ ਦਿਮਾਗ ਆਦਾ ਖੜਾਵਾ ਮੈਂ ਗਲਤੀ ਕੰਡਾ ਹੈ ਜਦੋਂ ਸਵੇਰ ਦੇ ਬੱਚੇ ਆ ਗਏ ਦੋ ਬੱਚੇ ਰੌਂਡਿਆ ਸਵੇਰ ਦੇ ਤੁਸੀਂ ਤੁਹਾਡੀ ਮੀਟਿੰਗ ਹੀ ਤੁਸੀਂ ਕਹਿੰਦੇ ਵੀ ਤੁਹਾਡੀ ਮੀਟਿੰਗ ਹੈ ਨਹੀਂ ਹੋਇਆ ਨਾ ਕਾ ਕਿਉਂ ਨਹੀਂ ਹੋਇਆ ਪਤਾ ਨਹੀਂ ਹੋਇਆ ਉਹਨਾਂ ਨੇ ਕਿਹਾ ਤਾਂ ਮੈਂ ਮੈਂ ਤੁਹਾਨੂੰ ਬਸ ਇੰਨੀ ਗੱਲ ਕਹੀ ਹੈ ਕਿ ਸਵੇਰ ਦੇ ਬੱਚੇ ਪਰੇਸ਼ਾਨ ਹੋਣ ਦੇ ਅੰਦਰ ਬਾੜ ਲੋ ਅੰਦਰ ਬਾੜ ਦੇ ਚੱਕਰ 'ਚ ਤੁਸੀਂ ਝੂਠ ਹੀ ਬੋਲਤਾ ਪੀੜਪੋਲ ਤੁਹਾਡੀ ਕੰਪਲੀਟ ਨਹੀਂ ਹੈ ਤੁਹਾਡਾ ਪਿੱਤਾ ਹੀ ਨਹੀਂ ਆ हो सकता पिता नहीं है। मैं का पैसे करो नाचा ना। क्यों खर्चा वापस करो हां मारो मार दो जान तो मार दो मारो ना पैसे वापस करो मैडम तुम जमा कि पैसे पैसे वापस करो ਸਾਰਿਆਂ ਤੁਸੀਂ ਉਹ ਕਰਦੇ ਹੋ ਇਹਦਾ ਫੇਰੀਆਂ ਜੇ ਕੋਈ ਬੱਚਾ ਆਪਣਾ ਉਹ ਕਰਦਾ ਆਪਣੀ ਗੱਲਬਾਤ ਕਰਦਾ ਤੇ ਤੁਸੀਂ ਕਹਿੰਦੇ ਹੋ ਵੀ ਉਹ ਵੀ ਹੀ ਨਹੀਂ ਆ ਪਨੀਰ ਬਣਾ ਲਓ ਸਾਰਿਆਂ ਨੂੰ ਬਾਈ ਸਾਰਿਆਂ ਨੂੰ ਆਣਾ ਜੇ ਸਾਰਿਆਂ ਨੂੰ ਹਾਦਾ ਕੀ ਰੋਲ ਆਵੇ ਜੰਮਾਤ ਕਰਾ ਤੀਣਾ ਨਾ ਬਣਾ ਚਲ ਠੀਕ ਪੈਸੇ ਬਾਅਦ ਵਿੱਚ ਕਰਦੇ ਮੈਨੂੰ ਕੀ ਮਸਲਾ ਸੀ ਜਿਹੜੇ ਸਰ ਐਸਾ ਸੀ ਉਹ ਪੇਸ਼ੈਂਟ ਆਇਆ ਸੀ ਪ੍ਰੀਤੀ ਸ਼ਰਮਾ ਦੇ ਨਾਂ ਕਰਕੇ ਪੇਸ਼ੈਂਟ ਸੀ ਉਹ ਆਇਆ ਸੀ ਸਾਡੇ ਕੋਲ ਸਕੈਨ ਕਰਾਉਣ ਵਾਸਤੇ ਇਹ ਸੁਬੀਰੇ ਜਦੋਂ ਪਹਿਲੀ ਵਾਰੀ ਚੈੱਕ ਕੀਤਾ ਤੇ ਉਹਦਾ ਬਾਥਰੂਮ ਦਾ ਪ੍ਰੈਸ਼ਰ ਨਹੀਂ ਸੀ ਫਿਰ ਉਹਨਾਂ ਨੇ ਸਿਲਾਸਿਕ ਦੀ ਟੈਬਲੇਟ ਦੇ ਕੇ ਪ੍ਰੈਸ਼ਰ ਬਣਵਾਇਆ ਤੇ ਜਦੋਂ ਅਸੀਂ ਉਹਦਾ ਚੈੱਕ ਕਰ ਰਹੇ ਸੀ ਸਕੈਨ ਕਰ ਰਹੇ ਸੀ ਉਥੇ ਦੇਖਿਆ ਕਿ ਸਾਨੂੰ ਉਹਦਾ ਨਾ ਪਿੱਤਾ ਨਹੀਂ ਠੀਕਰਾਂ ਦਾ ਦਿਖ ਰਹਾ ਸੀ ਅਸੀਂ ਤੇ ਜਦੋਂ ਸਕੈਨ ਅਸੀਂ ਕਰ ਲਿਆ ਸਾਰਾ ਤੇ ਉਹਨੂੰ ਪਿਸ਼ੇ ਨੂੰ ਇਹੀ ਕਨਵੇ ਕੀਤਾ ਕਿ ਵੀ ਤੁਹਾਡਾ ਪਿੱਤਾ ਨਹੀਂ ਅਚੀ ਤਰ੍ਹਾਂ ਦਿਖ ਰਿਹਾ ਤੇ ਇਹਦੇ ਕਈ ਕਾਰਨ ਹੋ ਸਕਦੇ ਆ ਕਈ ਵਾਰੀ ਪਿੱਤਾ ਜਮਦਰੂ ਨਹੀਂ ਹੁੰਦਾ ਕਈ ਵਾਰੀ ਖਾਣਾ ਖਾਣਦੇ ਦੇ ਵਜ੍ਹਾ ਤੇ ਨਾ ਸੁੰਗੜ ਜਾਂਦਾ ਜਾਂ ਕਈ ਵਾਰੀ ਉਹਦੀ ਪੋਜੀਸ਼ਨ ਅਲੱਗ ਹੁੰਦੀ ਹੈ ਤੁਸੀਂ ਨਾ ਅਸੀਂ ਰਿਪੋਰਟ ਤੁਹਾਡੀ ਬਣਾ ਦਿੱਤੀਆਂ ਤੇ ਤੁਸੀਂ ਸਿਰੇ ਇੱਕ ਵਾਰੀ ਆ ਕੇ ਨਾ ਖਾਲੀ ਪੇਟ ਸਾਡੇ ਨਾਲ ਚੈੱਕ ਕਰਾ ਲੈਣਾ ਪੂਰਾ ਵੈਰੀਫਾਈ ਹੋ ਜਾਏਗਾ। ਕਿ ਜਦੋਂ ਅਸੀਂ ਉਹਨੂੰ ਇਹ ਸਾਰਾ ਕਰਕੇ ਆਪਣੀ ਰਿਪੋਰਟ ਪੂਰ ਤਿਆਰ ਕਰ ਲਈ ਤੇ ਉਹ ਪੇਸ਼ੈਂਟ ਨੇ ਆਪਣੇ ਹਸਬੰਦ ਨਾਲ ਜਾ ਕੇ ਗੱਲ ਕੀਤੀ ਕਿ ਡਾਕਟਰ ਸਾਹਿਬ ਸਵੇਰੇ ਬੁਲਾ ਰਹੇ ਆ ਤੇ ਉਹਦੀ ਹਸਬੰਦ ਨੇ ਬਾਹਰ ਉਲਾਵਾਣਾ ਸ਼ੁਰੂ ਕਰ ਦਿੱਤਾ ਕਿ ਇਹ ਕਿਸ ਤਰ੍ਹਾਂ ਹੋ ਸਕਦਾ ਸਾਡਾ ਪੁੱਤ ਨਹੀਂ ਹੈਗਾ ਜੀ ਹੈ ਉਹ ਹੈ ਮਤਲਬ ਉਹ ਕਾਫੀ ਬਾਹਰ ਹੰਗਾਮਾ ਕੀਤਾ ਉਹਨੇ ਸਟਾਫ ਦੇ ਸਾਹਮਣੇ ਕਿ ਇਹ ਕਿਸ ਤਰ੍ਹਾਂ ਹੋ ਸਕਦਾ ਤੁਸੀਂ ਸਾਡੇ ਪੈਸੇ ਵਾਪਸ ਕਰੋ ਨਹੀਂ ਮਤਲਬ ਇਥੋਂ ਕਰਾਣਾ ਹੈਗਾ ਜੀ ਹੈ ਉਹ ਰਹਾ ਤੇ ਬਾਅਦ ਵਿੱਚ ਆ ਕੇ ਇਹ ਮੈਸਕਨਿੰਗ ਕਰ ਰਿਹਾ ਸੀ ਤੇ ਉਹ ਸਕੈਨਿੰਗ ਰੂਮ ਦਾ ਦਰਵਾਜ਼ਾ ਖੋਲਣਾ ਸ਼ੁਰੂ ਕਰ ਦਿੱਤਾ ਮੈਂ ਸਕੈਨ ਕਰ ਰਿਹਾ ਸੀ ਕਿਸੇ ਲੇਡੀ ਪੇਸ਼ੈਂਟ ਦਾ ਤੇ ਮੈਂ ਉਹਨੂੰ ਮਨਾ ਕੀਤਾ ਕਿ ਵੀ ਇਸ ਤਰ੍ਹਾਂ ਨਾ ਕਰ ਤੂੰ ਆਪਲੀ ਆ ਕੇ ਮੇਰੇ ਨਾਲ ਆਫਿਸ ਦੇ ਵਿੱਚ ਗੱਲ ਕਰਾ ਆ ਕੇ ਉਹਨੇ ਫਿਰ ਹੰਗਾਮਾ ਕਰਨਾ ਸ਼ੁਰੂ ਕਰ ਦਿੱਤਾ ਫਿਰ ਮੈਂ ਆਪਣਾ ਕੰਮ ਛੱਡ ਕੇ ਤੇ ਆਫਿਸ ਦੇ ਵਿੱਚ ਆ ਕੇ ਉਹਦੇ ਨਾਲ ਗੱਲ ਕਰਨ ਲੱਗਾ ਤੇ ਮੈਨੂੰ ਨਹੀਂ ਪਤਾ ਸੀ ਕਿ ਉਹ ਕੋਈ ਰਿਕਾਰਡਿੰਗ ਪਰਪਸ ਦੇ ਨਾਲ ਕਰ ਰਿਹਾ ਹੈ ਸਾਰਾ ਆ ਕੇ ਤੇ ਮੈਂ ਉਹਨੂੰ ਉਸਲੇ ਵੀ ਸਮਝਾਇਆ ਕਿ ਵੀ ਕਿੱਤਾ ਨਹੀਂ ਦਿਖ ਰਿਹਾ ਹੈਗਾ ਇਸ ਕਰਕੇ ਆ ਕੇ ਕੋਈ ਚੱਕਰ ਆਲਾ ਨਹੀਂ ਨਹੀਂ ਮੈਨੂੰ ਨਹੀਂ ਮੈਂ ਕਹਿੰਦਾ ਮੈਂ ਨਹੀਂ ਚੱਕਰਾਨਾ ਹੈਗਾ ਮੈਂ ਨਹੀਂ ਮੇਰੇ ਪੈਸੇ ਵਾਪਸ ਕਰੋ ਤੁਸੀਂ ਮੈਂ ਕਿ ਤੂੰ ਵੈਰੀਫਾਈ ਕਰਾ ਲਾ ਕਿ ਤੂੰ ਹੋਰ ਜੀ ਤੈਨੂੰ ਮੇਰੀ ਰਿਪੋਰਟ ਤੇ ਸ਼ੱਕ ਹੈ ਤੂੰ ਕਿਦੋਂ ਵੈਰੀਫਾਈ ਕਰਾ ਲਾ ਉਹ ਨਹੀਂ ਉਹ ਐਸਾ ਕਰਕੇ ਤੇ ਆਪਣਾ ਰਿਕਾਰਡਿੰਗ ਕਰਕੇ ਤੇ ਚਲਾ ਗਿਆ ਤੇ ਬਾਅਦ ਵਿੱਚ ਆ ਕੇ ਤੇ ਉਹ ਪੈਸੇ ਦੀ ਡਿਮਾਂਡ ਕਰ ਲਾ ਪਿਆ ਆ ਕੇ ਤੇ ਜਦੋਂ ਐਸਾ ਦੀ ਗੱਲ ਹੋਈ ਤੇ ਮੈਂ ਫਿਰ ਮਤਲਬ ਪੁਲਿਸ ਨੂੰ ਉਸ ਵੇਲੇ ਕੰਪਲੇਨਟ ਕੀਤੀ ਇਹਦੇ ਬਾਰੇ ਐਲਫੋਨ ਦੇ ਉੱਤੇ ਕੰਪਲੇਨਟ ਕੀਤੀ ਉਹਨਾਂ ਨੂੰ ਪੁਲਿਸ ਨੂੰ ਉਹਦੇ ਬਾਰੇ ਤੇ ਉਹਦਾ ਫੋਨ ਨੰਬਰ ਵੀ ਕਨਵੇ ਕੀਤਾ ਪੁਲਿਸ ਨੂੰ ਤੇ ਉਸ ਤੋਂ ਬਾਅਦ ਮੈਂ ਰਿਟਰਨ ਦੀ ਕੰਪਲੀਟ ਵੀ ਭੇਜੀ ਤੇ ਬਾਅਦ ਵਿੱਚ ਪੁਲਿਸ ਵੱਲੋਂ ਮੈਨੂੰ ਇਨਫੋਰਮੇਸ਼ਨ ਆਈ ਸੀ ਕਿ ਅਸੀਂ ਉਹਨੂੰ ਫੋਨ ਦੇ ਉੱਤੇ 3-4 ਵਾਰੀ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ ਹੈ ਪਰ ਉਹ ਫੋਨ ਨਹੀਂ ਚੱਲ ਰਿਹਾ ਹੈਗਾ ਤੇ ਅਸੀਂ ਕੱਲ ਫਿਰ ਦੁਬਾਰਾ ਤੋਂ ਵੈਰੀਫਿਕੇਸ਼ਨ ਕਰਾਂਗੇ ਤੇ ਇਹ ਸਾਰਾ ਮੁੱਦਾ ਸੀ ਕਿ ਉਹਦੀ ਪ੍ਰੋਪਰਲੀ ਅਸੀਂ ਸਕੈਨ ਕਰਕੇ ਉਹਦੀ ਪ੍ਰੋਪਰਲੀ ਰਿਪੋਰਟ ਵੀ ਬਣਾਈ ਹੈ ਸਾਰੀ ਉਹਦੀ ਪੂਰੀ ਰਿਪੋਰਟ ਵੀ ਤਿਆਰ ਕੀਤੀ ਗਈ ਹੈ ਸਭ ਕੁਝ ਕੀਤਾ ਗਿਆ ਤਿਆਰ ਪਰ ਉਹ ਮਤਲਬ ਉਹਦਾ ਪਰਪਸ ਹੀ ਕੁਝ ਹੋਰ ਲੱਗ ਰਿਹਾ ਸੀ ਸਾਨੂੰ ਸਮਝ ਨਹੀਂ ਆਈ ਕਿ ਕੀ ਕਰੀਏ